ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣ ਤੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਦੇ ਘਰੇ ਆਇਆ ਜੀ, ਬਾਈ ਨੇ ਦੋ ਤਾਂ ਬੱਕਰੇ ਆ ਤੇ ਇੱਕ ਬੱਕਰੀ ਆ ਬੀਟਲ, ਤੇ ਬਾਈ ਨੇ ਵਿਕਾਊ ਕੀਤੇ ਆ। ਬਾਈ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਨਾਗ ਆ ਜੀ। ਤੇ ਪੁੱਛਦੇ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਆਓ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਣੇ ਪਹਿਲੇ ਨੰਬਰ ਤੇ ਬੱਕਰੀ ਆ, ਇਹ ਤੋਕੜ ਗੱਭਣ?
ਹਾਂਜੀ, ਇਹ ਜੀ ਦੋ ਮਹੀਨੇ ਦੀ ਗੱਭਣ ਹੈ ਜੀ।
ਦੋ ਮਹੀਨੇ ਗੱਭਣ?
ਹਾਂਜੀ।
ਠੀਕ ਹੈ। ਤੇ ਕਿਹੜੀ ਕੰਪਨੀ ਦੀ ਇਹ? ਬੀਟਲ ਦੀ ਆ?
ਇਹ ਇਹ ਬੀਟਲ ਦੇ ਆ ਜੀ।
ਠੀਕ ਹੈ। ਕੰਨ ਕੁੰਨ ਚੈੱਕ ਕਰ ਲਈ। ਆਪਾਂ ਤਾਂ ਪਹਿਲੀ ਵਾਰ ਬੱਕਰੇ ਦੀ ਵੀਡੀਓ ਬਣਾਉਂਦੇ ਆ, ਬਾਕੀ ਤੁਹਾਨੂੰ ਜਿਹਨੇ ਬਾਈ ਨੇ ਖਰੀਦਣਾ ਉਹਨੂੰ ਨੌਲੇਜ ਪਤਾ ਹੋਊ ਬੀਟਲ ਜਾਂ ਹੋਰ ਕੋਈ ਕੰਪਨੀ ਆ ਨਾ। ਤੇ ਵੀਰੇ ਦੋ ਮਹੀਨੇ ਗੱਭਣ ਇਹ?
ਹਾਂ, ਇਹ ਦੋ ਮਹੀਨੇ ਗੱਭਣ ਆ ਵੀਰੇ।
ਠੀਕ ਹੈ। ਤੇ ਜਿਹੜੇ ਬੱਕਰੇ ਆ ਤੁਹਾਡੇ ਕੋਲ ਦੋ,
ਇਹ ਬੱਕਰੇ ਬਈ ਚਾਰ ਚਾਰ ਮਹੀਨਿਆਂ ਦੇ ਆ ਵੀਰੇ।
ਚਾਰ ਚਾਰ ਮਹੀਨੇ ਦੇ ਆ?
ਹਾਂਜੀ ਹਾਂ।
ਠੀਕ ਆ। ਇਹਦਾ ਪਤਾ ਹੈ?
ਇਹ ਬੀਟਲ ਦੇ ਆ ਵੀਰੇ ਪਟਾ।
ਇਹ ਵੀ ਬੀਟਲ ਦੇ ਆ?
ਹਾਂਜੀ ਹਾਂ।
ਠੀਕ ਹੈ ਜੀ। ਬਾਕੀ ਜੀ ਕੰਨ ਤਾਂ ਲੰਮੇ ਹੀ ਇਹਨਾਂ ਦੇ, ਚੈੱਕ ਕਰ ਲਓ ਜੀ, ਕੰਨ ਬਹੁਤ ਥੱਲੇ ਤੱਕ ਆਉਂਦੇ ਆ।
ਕੰਨ ਬਹੁਤ ਲੰਮੇ ਆ ਜੀ। ਹਾਂਜੀ ਹਾਂ।
ਆਹ ਵੀ ਚੈੱਕ ਕਰ ਲਓ, ਬੱਕਰੇ ਦੋਨੇ ਸੋਹਣੇ ਆ।
ਨਾ ਇਹ ਤੋਂ ਤਾਂ ਹਮਰਾ ਭਾਈ ਪੈਸਾ ਦੇ।
ਤੇ ਵੀਰੇ ਜਿਹੜੇ ਬੱਕਰੀ ਆ, ਇਹਦਾ ਕੀ ਰੇਟ ਤੇ ਇਕੱਠੇ ਕਰਨ ਮੁੱਲ?
ਇਹ ਇਕੱਠੀ ਆ ਜੀ, ਇਹਨਾਂ ਬੱਤੀ ਹਜ਼ਾਰ ਰੁਪਇਆ ਜੀ ਤਿੰਨਾਂ।
ਲੈਣ ਦੇਣੀ?
ਹਾਂਜੀ
ਬਾਈ ਕਹਿੰਦਾ ਤਿੰਨਾਂ ਦਾ ਬੱਤੀ ਹਜ਼ਾਰ ਰੁਪਈਆ ਜੀ ਲੈਣ ਦੇਣਾ।
ਮੈਂ ਦੇ ਦੇ ਕਰਕੇ ਮੈਂ ਦੇ ਗਿਆ, ਸਹੀ ਪੁੱਛਦਾ ਤਾਂ।
ਚੈੱਕ ਕਰ ਲਓ ਜੀ ਤੁਸੀਂ, ਘੋੜੇ ਵਰਗੇ ਹੈਗੇ ਆ ਇਹ।
ਹਾਂ,
ਚੈੱਕ ਕਰੋ ਜੀ ਤੁਸੀਂ,
ਉਹੀ ਤਾਂ ਗੱਲ ਹੈ ਨਾ।
ਤਿੰਨ ਚਾਰ ਚਾਰ ਮਹੀਨੇ ਦਾ ਬਾਈ ਕਹਿੰਦਾ ਆਹ ਬੱਕਰੇ ਆ ਤੇ ਇੱਕ ਬੱਕਰੀ ਆ ਦੋ ਮਹੀਨੇ ਗੱਭਣਾ। ਬਾਈ ਚੈੱਕ ਕਰਾ ਕੇ ਦੋਗੇ?
ਹਾਂਜੀ, ਚੈੱਕ ਹੁੰਦੀ ਕਰਾ ਲਓ ਬਾਈ।
ਠੀਕ ਆ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਊ ਜੀ, ਬੱਕਰੀ ਸੋਹਣੀ ਆ, ਡੱਬੀ ਬੱਕਰੀ ਆ, ਜਮਾਂ ਗਾਂ ਨਾਲ ਦੀ ਐਚ ਐਫ ਵੀ ਬਣੀ ਪਈ ਆ। ਤੇ ਵੀਰੇ ਨੰਬਰ ਕਿੰਨਾ ਆਪਣਾ?
ਸਾਡੇ ਪਿੰਡ ਕੋਈ ਦੱਸਦੇ ਨਹੀਂ।
ਨੰਬਰ ਬਾਈ ਚੁਰਾਨਵੇਂ ਛੇ ਸੌ ਅਠੱਤੀ ਜੀ, ਚੁਰਾਨਵੇਂ ਛੇ ਸੌ ਅਠੱਤੀ ਉਣੱਤਰ ਜ਼ੀਰੋ ਪਚਵੰਜਾ, ਉਣੱਤਰ ਜ਼ੀਰੋ ਪਚਵੰਜਾ।
ਚੁਰਾਨਵੇਂ ਚੁਰਾਨਵੇਂ ਛੇ ਸੌ ਅਠੱਤੀ ਉਣੱਤਰ ਜ਼ੀਰੋ ਪਚਵੰਜਾ।
ਕੋਈ ਕਿਉਂ ਦੂਗਾ ਇਹਦੇ ਮੂੰਹ ਕਰਕੇ ਮੈਂ ਦੇ ਹੀ ਗਿਆ।
ਠੀਕ ਹੈ ਜੀ। ਤੇ ਬਾਈ ਦਾ ਕਨੈਕਟ ਨੰਬਰ ਆ ਜੀ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਮੈਂ। ਦੋ ਬਾਈ ਕੋਲ ਬੱਕਰੇ ਆ ਤੇ ਇੱਕ ਬੀਟਲ ਬੱਕਰੀ ਆ, ਦੋ ਮਹੀਨੇ ਗੱਭਣ ਆ। ਤੇ ਬੱਕਰੀ ਦੀ ਉਮਰ ਕਿੰਨੀ ਕੁ ਆ ਵੀਰੇ?
ਇਹ ਬੱਕਰੀ ਹੈਗੀ ਹੈ ਜੀ, ਇਹ ਸਾਲ ਕੁ ਦੀ ਹੈਗੀ ਹੈ ਜੀ।
ਸਾਲ ਕੁ ਦੀ ਆ? ਸਾਲ ਕੁ ਦੀ ਬਾਈ ਕਹਿੰਦਾ ਉਮਰ ਇਹਦੀ ਹੈਗੀ ਆ ਬੱਕਰੀ ਦੀ। ਵਿੱਚੋਂ ਬਾਈ ਕਹਿੰਦਾ ਮਾਣ ਤਾਣ ਫੇਰ ਵੀ ਕਰ ਦੂਗਾ। ਤਿੰਨਾਂ ਦਾ, ਹਾਂ, ਤਿੰਨਾਂ ਦਾ ਬੱਤੀ ਹਜ਼ਾਰ ਰੁਪਈਆ ਬਾਈ ਨੇ ਮੰਗਿਆ।
ਮਾਨਦਾਨ ਹੋ ਜੂ ਬਾਈ।
ਤੇ ਜੇ ਕਿਸੇ ਨੂੰ ਵੀਰ ਨੂੰ ਲੋੜ ਹੋਵੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਕੋਈ ਹੋਰ ਨਵੀਂ ਵੀਡੀਓ 'ਤੇ ਆਪਾਂ। ਪਿੰਡ ਬਾਈ ਦਾ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।